ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਪਿੰਡ ਭਗਵਾਨਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਜਿਹੜਾ ਦੋਸਤੋ ਗੁਰਦਾਸਪੁਰ ਲੱਗਦਾ ਹੈਗਾ। ਠੀਕ ਆ, ਵੀਰ ਕਮਲ ਦੇ ਕੋਲੇ ਆਏ ਆ। ਜੇਕਰ ਦੋਸਤੋ ਮੈਂ ਗੱਲ ਕਰਾਂ ਤੇ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਜਿਹੜਾ ਦੋਸਤੋ ਇਹ ਪਿੰਡ ਹੈਗਾ, ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਬਟਾਲੇ ਸ਼ਹਿਰ ਤੋਂ ਆ ਤੇ ਡੇਰਾ ਬਾਬਾ ਨਾਨਕ ਅੱਗੇ ਜਿਹੜਾ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਅੱਗੇ ਰਹਿ ਜਾਂਦੀ ਹੈ ਡੇਰਾ ਬਾਬਾ ਨਾਨਕ। ਤੇ ਖਾਸ ਜਿਹੜੀ ਵਿਜ਼ਿਟ ਆ ਤੁਹਾਨੂੰ ਪਿੰਡ ਭਗਵਾਨਪੁਰੇ ਕਰਨੀ ਪੈਣੀ ਆ। ਤੇ ਵੀਰ ਕਮ ਕਮਲ ਦੇ ਨਾਲ ਗੱਲਬਾਤ ਕਰਾਂਗੇ, ਪ੍ਰੋਪਰ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਝੋਟੀ ਦਿਖਾਵਾਂਗੇ ਬਿਲਕੁਲ ਦੰਦਾਂ ਦੇ ਵਿੱਚ ਆ, ਪਹਿਲਣ ਝੋਟੀ ਨੇ ਸੂਣਾ, ਪਹਿਲੇ ਸੂਏ ਝੋਟੀ ਸੂਣ ਜਾ ਰਹੀ ਆ। ਇੱਕ ਥੋੜ੍ਹੀ ਜਿਹੀ ਉੱਚੀ ਮੱਝ ਹੈਗੀ ਆ ਦੂਜੇ ਨੰਬਰ ਤੇ, ਕਿੰਨਾ ਕੁ ਸੂਆ ਜਿਹੜਾ ਉੱਚਾ ਉਹ ਵੀ ਗੱਲਬਾਤ ਕਰਾਂਗੇ। ਇੱਕ ਲਾਸਟ ਤੇ ਜਿਹੜੀ ਆ ਦੋਸਤੋ ਇੱਕ ਵੈੜ ਦਿਖਾ ਦਾਂਗੇ ਤੁਹਾਨੂੰ। ਠੀਕ ਆ, ਅੱਜ ਅਠਾਰਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ।
ਹੈਲੋ,
ਸਮਾਂ ਜਿਹੜਾ ਦੋਸਤੋ ਸਾਢੇ ਕੁ ਬਾਰਾਂ ਵਜੇ ਦਾ ਹੈਗਾ ਦੁਪਹਿਰ ਦਾ।
ਮੈਂ ਵੀ ਕੋਈ ਜੀ ਬੱਚੀ ਲਾ ਆਇਓ, ਮਾਇਆ ਮਹੀਨਾ ਮੈਂ ਦੱਸਦਾ ਕੋਈ ਨੀ ਮਾਰਿਓ ਨਾ।
ਤੇ ਆਓ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ। ਜਿਹੜਾ ਵੀ ਖਾਸ ਤੌਰ ਤੇ ਐਨੀਮਲ ਤੁਹਾਨੂੰ ਪਸੰਦ ਆਵੇਗਾ, ਜੇਕਰ ਝੋਟੀ ਦੀ ਗੱਲ ਕਰੀਏ, ਜਿਹੜੇ ਪਸ਼ੂ ਸੂਣ ਵਾਲੇ ਨੇ ਉਹਨਾਂ ਨੂੰ ਤਿੱਪ ਕੇ ਜਿਹੜੀ ਆ ਦੋਸਤੋ ਚੌਂ ਥਣਾਂ ਦੀ ਆਪਦੀ ਤਸੱਲੀ ਕਰ ਲਿਓ, ਚੈੱਕ ਪਾਸ ਕਰ ਲਿਓ।
ਮੈਂ ਬੱਚੀ ਲਾ ਆਇਓ, ਮੈਂ ਕਿਹਾ ਮਾਇਆ ਸ਼ਾਮਾਂ ਨੂੰ ਆਉਂਗਾ, ਮੈਂ ਤੈਨੂੰ ਬਾਅਦ ਚ ਆਉਂਗਾ।
ਤੇ ਜਿਹੜਾ ਸੂਇਆ ਪਸ਼ੂ ਆ ਬੇਸ਼ੱਕ ਆਪਾਂ ਵਿੱਚੇ ਵੀ ਇੱਕ ਵਾਰੀ ਤੁਹਾਨੂੰ ਜਿਹੜੀ ਆ ਧਾਰ ਮਾਰ ਕੇ ਵਿਖਾ ਦਾਂਗੇ। ਠੀਕ ਆ, ਇਸੇ ਬਹਾਨੇ ਜਿਹੜੀ ਆ ਚੈੱਕ ਪਾਸ ਹੋ ਜਾਏਗੀ ਥਣਾਂ ਦੀ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਕਮਲ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ। ਤੇ ਕਮਲ ਭਾਈ ਅੱਜ ਪਸ਼ੂ ਤਿੰਨ ਵਿਕਾਊ ਆ,
ਹਾਂਜੀ ਹਾਂਜੀ, ਪਸ਼ੂ ਤਾਂ ਹੈ ਹੀ ਪੰਜ ਹੀ ਤੁਹਾਡੇ ਸਾਹਮਣੇ, ਇੱਕ ਵਾਰ ਵਿੱਚ ਹੀ ਹੋਣੀ ਤੇ ਇੱਕ, ਹਾਂਜੀ, ਸਵੇਰੇ ਇੱਕ ਡੱਬੇ ਰੰਗ ਦੀ ਵੈੜ ਦਿੱਤੀ ਹੈ।
ਵੈੜ ਵੇਚਦੀ ਆ। ਹਾਂ, ਚੰਗੀ ਸ਼ੌਕੀਨ ਵੈੜ ਪਹਿਲਾਂ ਵੇਚਤੀ ਵੇਖੋ ਹੈਂ।
ਹਾਂਜੀ ਹਾਂਜੀ, ਦੋਵੇਂ ਵੇਚ ਗਏ। ਹਾਂਜੀ, ਤੁਹਾਨੂੰ ਤਾਂ ਮੈਂ ਪਰਸੋਂ ਦਾ ਡਿਆ ਕਹਿਣ ਆ ਜਾਓ ਆ ਜਾਓ, ਦੂਰ ਦੇ ਕਰਕੇ ਤੁਹਾਡੇ ਕੋਲ ਆਇਆ ਨਹੀਂ ਜਾਂਦਾ।
ਚਲੋ ਕੋਈ ਗੱਲ ਨਹੀਂ, ਪਸ਼ੂ ਵੇਖਣੇ ਵੀ ਹੋਏ। ਹਾਂ ਨਹੀਂ ਨਹੀਂ ਬਿਲਕੁਲ ਜੀ। ਇੱਕ ਬਾਈ ਕਮਲ ਬਾਰਿਸ਼ ਬੁਰਸ਼ ਬਹੁਤ ਹੋ ਰਹੀ ਆ ਤੇ ਥੋੜ੍ਹਾ ਜਿਹਾ ਦੂਰ ਆਉਣ ਤੋਂ ਥੋੜ੍ਹਾ ਪਰਹੇਜ਼ ਤਾਂ ਕਰ ਗਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਹੀ ਗੱਲ।
ਤੇ ਅੱਜ ਵੀਰ ਪਸ਼ੂ ਆਪਣੇ ਕੋਲ ਦੋ ਮੱਝਾਂ, ਝੋਟੀ ਝੋਟੀ ਵੀ ਬਿਲਕੁਲ ਤਾਜ਼ੀ ਸੂਣੀ ਆ।
ਪਹਿਲਣ ਚਾਰ ਦੰਦ, ਹਾਂਜੀ, ਚਾਰ ਦੰਦ ਝੋਟੀ ਆ, ਪਹਿਲਣ ਤਾਜੀ ਸੂਈ ਹੈ।
ਠੀਕ, ਆ ਜਾਓ ਝੋਟੀ ਤੋਂ ਸਟਾਰਟ ਕਰਦੇ।
ਹਾਂਜੀ ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਦੋਸਤੋ ਝੋਟੀ ਤੁਸੀਂ ਦੇਖ ਰਹੇ ਹੋ ਨਾ, ਪਹਿਲਾ ਸੂਆ ਹੈ, ਦੰਦੋਂ ਆ, ਪੁੱਛ ਲੈਂਦੇ ਵੀਰ ਨੂੰ। ਤੇ ਕਮਲ ਭਾਈ ਦੰਦੋਂ ਮੂੰਹੋਂ ਕਿਵੇਂ ਆ?
ਚਾਰ ਦੰਦ ਹੈ।
ਚੌਗੀ ਜੇ।
ਹਾਂਜੀ ਹਾਂਜੀ
ਠੀਕ ਆ, ਤੇ ਝੋਟੀ ਲਵੀ ਜੀ ਆ ਹਨਾ, ਝੋਟੀ ਲਵੀ ਜੀ ਆ ਦੋਸਤੋ, ਤੇ ਬਿਲਕੁਲ ਪਤਲੀ ਚਮੜੀ ਆ, ਬਰੀਕ ਜੀ ਸਕਿਨ ਆ।
ਹਾਂਜੀ ਹਾਂਜੀ, ਬਹੁਤ ਸੋਹਣੀ ਹੈ ਝੋਟੀ ਆ।
ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ ਜੀ, ਬਾਕੀ ਗੱਲਾਂ ਬਾਤਾਂ ਤਾਂ ਇਤਨੇ ਚੱਲਦੀਆਂ ਰਹਿਣਗੀਆਂ। ਇੱਕ ਵਾਰੀ ਜਿਹੜੀ ਆ ਪੂਰਾ ਪੂਰਾ ਹੈਗਾ ਸਰੀਰਕ ਢਾਂਚਾ ਐਨੀਮਲ ਦਾ ਜ਼ਰੂਰ ਦੇਖ ਲਓ। ਆਹ ਸਿੰਗਾਂ ਦੀ ਬਣਤਰ ਜੀ, ਆਹ ਝੋਟੀ ਦਾ ਜਿਹੜਾ ਫੇਸ ਆ। ਠੀਕ ਆ, ਤੇ ਥਣ ਥੁਣ ਜਿਹੜਾ ਸੋਹਣਾ ਵਿਖਾਲਾ ਲੱਗਾ ਹੈਗਾ। ਬਾਕੀ ਦਿਨ ਵੀ ਹਜੇ ਕਿੰਨੇ ਕੁ ਲੈ ਜੂਗੀ?
ਦਿਨ ਵੀ ਜੀ ਹਫ਼ਤਾ ਲੈ ਜਾਓ ਜੀ।
ਇੱਕ ਹਫ਼ਤਾ ਜਿਹੜਾ ਦੋਸਤੋ ਸਮਾਂ ਲੈ ਜਾਣਾ।
ਹਾਂ, ਅੱਗੇ ਨੂੰ ਵੀ ਝੋਟੀ ਬਹੁਤ ਬਣੂਗੀ, ਪਿੱਛੇ ਨੂੰ ਬੜੀ ਬਣੂਗੀ। ਥਣ ਥਣ ਬਹੁਤ ਵਿੱਥਾਂ ਦੇ ਲੱਗੇ ਜੀ।
ਠੀਕ ਹੈ, ਠੀਕ ਆ, ਥਣ ਥੁਣ ਜਿਹੜਾ ਸਪੇਸ ਵਿੱਚ ਪੂਰੀ ਆ ਵੇਖੋ ਜੀ। ਠੀਕ ਆ, ਆ ਕਰੋ ਚੈੱਕ, ਸਪੇਸ ਪੂਸ ਪੂਰੀ ਹੈ।
ਆਹ ਦੇਖੋ ਜੀ,
ਉਹ
ਠੀਕ ਆ, ਆ ਕਰੋ ਚੈੱਕ। ਇੱਕ ਹਫਤਾ ਜਿਹੜਾ ਦੋਸਤੋ ਸਮਾਂ ਲੈ ਜਾਊਗਾ, ਲੈ ਜਾਣਾ ਇਸ ਝੋਟੀ ਨੇ। ਤੇ ਕਮਲ ਭਾਈ ਲਿਖਤੀ ਤੌਰ ਵਾਲਾ ਸਮਾਂ ਹੀ ਆ ਜਾਂ ਥੋੜਾ ਬਹੁਤਾ ਹੋ ਸਕਦਾ ਵੀ ਅੱਗਾ ਪਿੱਛਾ ਕੋਈ ਹਫਤੇ ਤੋਂ ਵੀ ਵੱਧ ਟੱਪਣ ਦੀ ਸੰਭਾਵਨਾ?
ਨਹੀਂ ਭਾਜੀ, ਚੱਕਰ ਦੱਸਾਂ ਕੀ ਆ, ਆਪਾਂ ਵੀ ਮੁੱਲ ਹੀ ਲਿਆਂਦੀ ਆ। ਸਾਨੂੰ ਦਸ ਦਿਨ ਦੱਸਿਆ ਸੀ ਤੇ ਮੈਨੂੰ ਦੋ ਤਿੰਨ ਦਿਨ ਲਿਆਂਦੀ ਨੂੰ ਹੋ ਗਿਆ, ਕੋਈ ਹਫ਼ਤਾ ਰਹਿ ਗਿਆ ਹੋਊਗਾ ਹੁਣ।
ਹਾਂਜੀ,
ਤੇ ਬਾਕੀ ਭਲਾ ਭਲਾ ਝੋਟੀ ਆਉਣ ਡਿਆ ਵੀ ਆ, ਥਣ ਥੁਣਾ ਪਸ਼ਮਾ ਪਾਉਣ ਡਿਆ ਵੀ, ਹਫ਼ਤੇ ਦੀ ਸੂ ਪੈਣਾ ਝੋਟੀ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਫਤੇ ਕੁ ਤੱਕ ਜਿਹੜਾ ਦੋਸਤੋ ਸੂਪ ਹੈ ਨਾ।
ਹਾਂਜੀ, ਬਾਕੀ ਦੋ ਦਿਨ ਵੱਧ ਵੀ ਲੈ ਸਕਦੀ, ਘੱਟ ਵੀ ਲੈ ਸਕਦੀ, ਇਹ ਕਰੀ ਵੀ ਹਨਾ ਤਰੀਕ ਲਿਖੀ ਆ ਆਪਾਂ ਪੱਕੀ ਕੋਈ।
ਬਿਲਕੁਲ ਬਿਲਕੁਲ।
ਬਿਲਕੁਲ ਸਹੀ ਹੈ,
ਤੇ ਬਾਕੀ ਬਣਾ ਥਣਾ ਬਣਾ ਕੇ ਅਕਸਰ ਸੂਣਾ, ਹਜੇ ਜਾਪਦਾ ਇਹ ਵੀ ਕਿ ਮੈਂ ਹਫਤਾ ਅੱਠ ਦਿਨ ਦਸ ਦਿਨ ਵੀ ਲੈ ਕੇ ਜਾ ਸਕਦੀ ਹੈ
ਬਿਲਕੁਲ। ਦਸ ਦਿਨ ਵੀ ਲੈ ਸਕਦੀ ਹੈ, ਮੈਂ ਤੈਨੂੰ ਹਫ਼ਤਾ ਆਈਡੀਆ ਨਾਲ ਤੁਹਾਨੂੰ ਕਿਹਾ ਵਾ, ਦਸ ਦਿਨ ਵੀ ਲੈ ਸਕਦੀ ਹੈ।
ਜੀ। ਕਮਲ ਭਰਾ ਇਹਨੂੰ ਖੋਲ ਕੇ ਦਿਖਾਈਏ ਵੀਰਾਂ ਨੂੰ, ਠੀਕ ਆ। ਮੈਂ ਪਹਿਲਾਂ ਜਿਹੜਾ ਦੋਸਤੋ ਜ਼ਿਕਰ ਜਿਹਾ ਕਰਤਾ ਸੀ, ਲਵੀ ਜੀ ਝੋਟੀ ਆ, ਕਿਉਂਕਿ ਹਜੇ ਚੌਕੀ ਆ ਮੂੰਹੋਂ ਤੇ ਨਵੀਂ ਝੋਟੀ ਆ। ਅੱਗੇ ਜਿਹੜਾ ਦੋਸਤੋ ਬਿਲਕੁਲ ਸੇਵਾ ਦਾ ਦੁੱਧ ਹੁੰਦਾ ਵੀ ਦੁੱਧ ਪਹਿਲੇ ਸੂਏ ਤਕਰੀਬਨ ਕਿੰਨਾ ਪਾਵੇ ਉਹ ਨਹੀਂ ਆਪਾਂ ਕੁਝ ਵੀ ਕਹਿੰਦੇ, ਪਰ ਫਿਰ ਵੀ ਤੁਸੀਂ ਜਿਹੜਾ ਕੋਈ ਹਵਾਨਾ ਵੇਖੋ, ਸਪੇਸ ਵੇਖੋ ਥਣਾਂ ਦੀ, ਠੀਕ ਆ। ਲੈ ਆਈਏ ਜੀ ਵੀਰ।
ਮੈਂ ਕਹੀਂ
ਲਓ ਵੀ ਦੋਸਤੋ, ਜਿਹੜੇ ਵੀ ਖਾਸ ਵੀਰ ਨੂੰ ਪਸੰਦ ਆਵੇਗੀ, ਫਾਰਮਰ ਵੀਰ ਨੂੰ, ਸੰਪਰਕ ਤੁਸੀਂ ਵੀਰ ਕਮਲ ਦੇ ਨਾਲ ਕਰਨਾ। ਅੱਛਾ ਵੀਰ ਕਮਲ, ਲੈ ਦੇ ਕੀ ਕਰਦੇ, ਮੁੱਲ ਕਿੰਨਾ
ਭਾਜੀ, ਝੋਟੀ ਪਹਿਲਣ ਬਹੁਤ ਚੰਗੀ ਹੈ, ਚਾਰ ਦੰਦ, ਦੁੱਧ ਵੀ ਬਹੁਤਾ ਨਹੀਂ, ਮੈਂ ਕਹਿੰਦਾ ਵੀ ਦਸ ਕਿਲੋ ਕੱਢ ਸਕਦੀ ਆ ਆਪਣੇ ਆਈਡੀਏ ਨਾਲ, ਮਤਲਬ ਇੰਨੀ ਕਪੈਸਿਟੀ ਹੈਗੀ ਆ ਇਹਦੀ।
ਜੀ? ਹਾਂਜੀ ਜੀ,
ਤੇ ਬਾਕੀ ਜੇ ਕਿਦੀ ਸੇਵਾ ਕੋਈ ਘੱਟ, ਜਿੱਦਾਂ ਦੀ ਸੇਵਾ ਹੋਊ ਘੱਟ ਵੀ ਕੱਢੂਗੀ, ਜੇ ਵੱਧ ਵਧੀਆ ਸੇਵਾ ਹੋਊ ਵੱਧ ਵੀ ਕੱਢੂਗੀ, ਹਨਾ।
ਬਿਲਕੁਲ ਜੀ, ਬਿਲਕੁਲ,
ਬਾਕੀ ਥਣਾਂ ਦੀ ਬਣਤਰ ਬੁੰਤਰ ਵੀ ਇੱਥਾਂ ਉੱਥਾਂ ਤੇ ਬਹੁਤ ਆ, ਬਣ ਬਣੂਗੀ ਝੋਟੀ ਚੰਗੀ।
ਹਾਂ ਬਿਲਕੁਲ ਜੀ,
ਹਾਂਜੀ ਹਾਂਜੀ। ਤੇ ਮੁੱਲ ਇਹਦਾ ਜੇ ਬਾਜ਼ਾਰ ਦੇ ਹਿਸਾਬ ਨਾਲ ਤੇ ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ,
ਹੁਣ ਭਾਈ ਇਹਦਾ ਲੈਣ ਦੇਣ ਆਪਾਂ ਸਤਵੰਜਾ ਹਜ਼ਾਰ ਚ ਮਾਨਤਾਨ ਕਰ ਦਾਂਗੇ, ਮੁੱਲ ਪੈਂਹਠ ਕਰੀਏ, ਸੱਠ ਕਰੀਏ, ਬਿਲਕੁਲ ਖੋਲਿਆਂ ਦਾ ਮੁੱਲ ਕੀਤਾ ਜੀ।
ਹੂੰ ਬਿਲਕੁਲ।
ਹਾਂਜੀ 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 ਸਰ,
ਸਤਵੰਜਾ ਹਜ਼ਾਰ ਹੈ ਨਾ ਜੀ? ਸਤਵੰਜਾ ਹਜ਼ਾਰ ਦੇ ਵਿੱਚੋਂ ਖੋ- ਛੋੜ ਛੱਪਾ ਹੋ ਜੂ, ਖੁੱਲ੍ਹਾ ਹੋ ਜੂਗਾ ਮਾਨਤਾਨ।
ਹੋ ਜੂ ਖੁੱਲ੍ਹਾ ਹੋ ਜੂ, ਹੋ ਜੂ। ਹਾਂਜੀ ਹਾਂਜੀ। ਬਹੁਤਾ ਹੋਣਾ ਕਹੇ ਕੋਈ ਵੀ ਪੰਜਾਹ ਲੈ ਲਾ, ਬਵੰਜਾ ਲੈ ਲਾ, ਇੰਨਾ ਵੀ ਨਹੀਂ ਹੋ ਸਕਦਾ, ਪਰ ਥੋੜਾ ਬਹੁਤਾ ਹੋ ਜੂਗਾ।
ਹੂੰ ਹਾਂ। ਲਓ ਵੀ ਦੋਸਤੋ, ਬਿਲਕੁਲ ਨਵੀਂ ਝੋਟੀ ਆ, ਹਰ ਪਾਸਿਓਂ ਆਪਾਂ ਤੁਹਾਨੂੰ ਦਿਖਾਈ ਆ, ਸਿੰਗਾਂ ਤੋਂ ਲੈ ਕੇ ਬਿਲਕੁਲ ਪੂਛ ਤੱਕ ਜਿਹੜੀ ਆ ਪੂਰਾ ਸਟਰਕਚਰ ਹਰ ਇੱਕ ਚੀਜ਼ ਦਾ ਦਿਖਾਤਾ। ਸਪੇਸ ਥੋੜੀ ਲੱਗੀ ਹੈਗੀ ਆ ਥਣਾਂ ਥੁਣਾਂ ਦੀ। ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਖਾਸ ਤੌਰ ਤੇ ਸਤਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਉਣੀ ਆ, ਉੱਚੇ ਬੱਚੇ ਵਿੱਚ ਆ ਵੀਰ, ਤੇ ਮਗਰ ਕੱਟਾ ਸੀ,
ਹਾਂਜੀ ਹਾਂਜੀ। ਉੱਚੇ ਬੱਚੇ ਦਾ ਆਹ ਬੱਚਾ ਜੀ ਇਹਦੇ ਮਗਰ ਕੱਟਾ ਜੇ ਮਗਰ ਤਿੰਨ ਕੁ ਮਹੀਨੇ ਦਾ।
ਠੀਕ ਆ, ਮਗਰ ਕੱਟਾ, ਮੇਲ ਕਾਫ ਆ, ਤੇ ਮਹੀਨੇ ਤਿੰਨ ਕੁ ਹੋ ਗਏ ਆ ਮੱਝ ਨੂੰ ਸੂਈ ਨੂੰ, ਠੀਕ ਆ। ਬਾਕੀ ਆਹ ਕੱਟਾ ਤੁਸੀਂ ਆਪ ਜਿਹੜਾ ਜ਼ਰੂਰ ਨਿਰਖ ਪਰਖ ਕਰ ਲਿਓ, ਠੀਕ ਆ ਜੀ, ਆਪੋ ਆਪਣੀ ਸੋਚ ਸਮਝ ਆ। ਤੇ ਤਿੰਨ ਕੁ ਮਹੀਨੇ ਦੀ ਉੱਚੀ ਹੈਗੀ ਆ, ਠੀਕ ਆ ਸੂਆ। ਤੇ ਵੀਰ ਕਮਲ, ਸੂਆ ਤੀਜਾ ਕਿ ਕਿੰਨਵਾਂ ਜੀ?
ਸੂਆ ਤੀਜਾ ਭਾਜੀ।
ਅੱਛਾ ਜੀ,
ਦੇਖ ਲਓ ਬੋਡੀ ਬੂਡੀ ਮਾਰੀ ਦੀ ਕਿੱਡੀ ਤਗੜੀ ਮੱਝ ਆ। ਉਦਾਂ ਜੇ ਕਿਤੇ
ਬਿਲਕੁਲ, ਠੀਕ ਆ।
ਤਾਜੀ ਸੂਈ ਹੁੰਦੀ ਫਿਰ ਤਾਂ ਬਹੁਤ ਪੈਸਿਆਂ ਦੀ ਮੱਝ ਸੀ, ਹੁਣ ਆਪਾਂ ਜਾਇਜ਼ ਹੀ ਅੱਜ ਦੇ ਦੇਣੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਦੁੱਧ ਵੀਰ ਹੁਣ ਹਾਜ਼ਰ ਕਿੰਨਾ ਜਿਹੜਾ ਵੀ ਕਿਸੇ ਵੀਰ ਨੇ ਚੋਣਾ ਆ ਕੇ?
ਦੁੱਧ ਸੱਤ ਕਿਲੋ, ਤੁਸੀਂ ਛੇ ਪੱਕਾ ਲਾਓ, ਜਿਹੜਾ ਮਿਨਵਾ ਦੁੱਧ ਆ ਹਾਜ਼ਰ ਜਿਹੜਾ ਬਿਲਕੁਲ ਹੈ ਛੇ ਕਿਲੋ ਪੱਕਾ ਹੈ।
ਠੀਕ ਹੈ ਜੀ, ਠੀਕ ਹੈ। ਵੈਸੇ ਛੇ ਕਿਲੋ ਪੱਕਾ ਹੈ ਹੁਣ।
ਹਾਂ, ਪੱਕਾ ਪੱਕਾ ਗਰੰਟਡ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਛੇ ਕਿਲੋ ਜਿਹੜਾ ਦੋਸਤੋ ਬਿਲਕੁਲ ਵੀਰਾਂ ਦਾ ਵੀ ਗਰੰਟਡ ਪੱਕਾ ਹੈਗਾ ਦੁੱਧ। ਤੇ ਆਹ ਜਿਹੜਾ ਤੁਸੀਂ ਥਣ ਥੁਣ ਚੈੱਕ ਕਰੋ ਇੱਕ ਵਾਰੀ, ਆਹ ਦੇਖੋ ਜੀ,
ਬਹੁਤ ਮੋਟੀ ਧਾਰ ਆ, ਉਂਗਲ ਉਂਗਲ ਦੀ।
ਆਹ ਦੇਖੋ ਬਈ, ਬੈਕ ਸਾਈਡ ਤੋਂ ਵੇਖੋ, ਜਿਹੜੇ ਪਾਸਿਓਂ ਮਰਜ਼ੀ ਦੇਖੋ ਦੋਸਤੋ, ਠੀਕ ਆ। ਤੇ ਧਾਰਾਂ ਧੂਰਾਂ ਬਿਲਕੁਲ ਐਨ ਬਰਾਬਰ ਆ ਜੀ।
ਐ ਬਿਲਕੁਲ ਓਕੇ, ਕੋਈ ਗੱਲਬਾਤ ਨਹੀਂ, ਭੂੜ ਹੋਊ, ਛੱਟਾ ਹੋਊਗਾ, ਵਾਧ ਘਾਟ ਹੋਊਗੀ, ਨਾ ਸੀਲ ਹੋਊਗੀ, ਉਹ ਆਪਣੀ।
ਹਾਂਜੀ, ਹਾਂ ਠੀਕ ਆ। ਡਿੰਗ ਕੇ ਮਿਲਦੀ ਆ ਦੋਵੇਂ ਟਾਈਮ ਜੀ।
ਹਾਂਜੀ, ਰਿੰਗ ਕੇ ਮਿਲਦੀ ਦੋਵੇਂ ਟਾਈਮ।
ਠੀਕ ਆ,
ਐ ਬੱਚਾ ਛੱਡ ਕੇ, ਜਿੱਦਾਂ ਅੱਗੇ ਭਾੜਾ ਪਾ ਕੇ ਬੱਚਾ ਛੱਡ ਦਈਦਾ, ਨਾਲੇ ਦੋਵੇਂ ਕੰਮ ਕਰ ਲਈਦੇ, ਤੇ ਜਿੱਦਾਂ ਮਰਜ਼ੀ ਫੱਟੀ ਡਾਹ ਕੇ ਬੈਠਾ ਰਹੇ ਭਾਵੇਂ।
ਠੀਕ। ਅੱਛਾ ਅੱਛਾ ਵੀਰ ਕਮਲ, ਅੱਗੇ ਨਵੇਂ ਆਸ ਤੇ ਨਹੀਂ ਹੋਏਗੀ?
ਭਾਜੀ ਕਹਿੰਦੇ ਤਾਂ ਐ ਹੀ ਕੋਈ ਦਸ ਬਾਰਾਂ ਦਿਨ ਹੋ ਗਏ ਆ ਕਰਾਈ ਨੂੰ, ਹੋਣੀ ਹੋਈ ਆ।
ਹਾਂਜੀ,
ਵੇਖੋ ਬਾਕੀ ਉਦਾਂ ਫੀਡ ਫੂਡ ਪਾਈ ਉਦੋਂ ਦੀ ਲਿਆ ਕੇ, ਕੋਈ ਹੋਰ ਵੀ ਪਾਇਆ ਪੁਇਆ, ਉਹ ਕੋਈ ਬੋਲੀ ਬਾਲੀ ਨਹੀਂ ਹਜੇ ਤੱਕ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਆਹ ਜਿਹੜੀ ਦੋਸਤੋ ਫੇਸ ਕੁਆਲਿਟੀ ਆ, ਠੀਕ ਆ, ਮੂੰਹ ਮੱਥਾ ਇਦਾਂ ਦਾ ਜੇ ਮੱਝ ਦਾ, ਤੇ ਬਿਲਕੁਲ ਜਿਹੜੀ ਆ ਰਾਜੀ ਆ, ਵਜਨ ਵਾਲੀ ਆ। ਪਿੱਠ ਪੁੱਠ ਤੋਂ ਤੁਸੀਂ ਵੇਖੋਗੇ ਰਾਜੀ ਆ, ਠੀਕ ਆ, ਭਾਰੀ ਆ। ਤੇ ਹਾਈਟ ਜਿਹੜੀ ਮੀਡੀਅਮ ਆ, ਠੀਕ ਆ, ਮੈਂ ਦੂਰੀ ਤੋਂ ਤੁਹਾਨੂੰ ਦਿਖਾ ਦਿੰਦਾ। ਹਾਈਟ ਮੀਡੀਅਮ ਆ, ਮੀਡੀਅਮ ਹਾਈਟ ਦੇ ਵਿੱਚ ਆ, ਪਰ ਫੱਬ ਦੇ ਵਿੱਚ ਆ ਪੂਰੀ ਮੱਝ, ਤੇ ਮਗਰ ਕੱਟਾ ਹੈ। ਅੱਛਾ ਵੀਰ ਕਮਲ, ਦਾ ਲੈ ਦੇ ਕੀ ਕਰਦੇ ਆ ਵੀਰ?
ਭਾਜੀ ਜੇ ਵਜਨ ਵੱਲ ਜਾਈਏ ਤੇ ਕੱਟੇ ਦੇ ਮਗਰ ਵੇਖੀਏ ਤਿੰਨ ਹਜ਼ਾਰ ਦਾ ਮੇਰੇ ਕੋਲ ਕੱਟਾ ਰੱਖਦੇ ਆ, ਕਹਿੰਦੇ ਮੱਝ ਤੇਰੀ ਪਹਾੜੇ ਤੇ ਮਿਲ ਜਾਣੀ, ਕੱਟਾ ਦੇ ਦੇ।
ਹਾਂਜੀ,
ਬੰਦੇ ਕੱਲ ਮੰਗਦੇ ਸੀ ਦੂਜੇ ਜਿਹੜੇ ਹੁੰਦੇ ਆ ਡਾਂਗ ਵਾਲੇ, ਤੇ ਮੈਂ ਨਹੀਂ ਜੇ ਇਦਾਂ ਦਿੱਤੀ, ਮੈਂ ਮੱਝ ਦੇ ਨਾਲ ਹੀ ਕੱਟਾ ਮੈਨੂੰ ਆਇਆ, ਮੈਂ ਵੀ ਇਦਾਂ ਹੀ ਦੇਣਾ।
ਬਿਲਕੁਲ ਬਿਲਕੁਲ ਜੀ
ਤੇ ਬਾਕੀ ਇਹ ਆ ਵਜਨ ਦੇ ਹਿਸਾਬ ਨਾਲ ਚਾਲੀ ਹਜ਼ਾਰ ਦੇ ਦੋਵੇਂ ਡੰਗਰ ਹੈਗੇ ਆ, ਪਰ ਆਪਾਂ ਇਹਦਾ ਸੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਛੋਟ ਛਾਟ ਕਰ ਦਿੰਦੇ ਹਾਂ।
ਜੀ। ਸੰਤਾਲੀ ਦੇ ਵਿੱਚੋਂ।
ਹਾਂਜੀ ਹਾਂਜੀ। ਦੁੱਧ ਦਾ ਹੀ ਮੁੱਲ ਮੰਗਿਆ ਤੁਹਾਡੇ ਕੋਲ, ਡੰਗਰ ਦਾ ਯਾਨੀ ਕਿ ਚਾਲੀ ਹਜ਼ਾਰ ਦੇ ਪੱਕੇ ਹੈ ਹੀ ਆ ਦੋਵੇਂ।
ਹਾਂ, ਬਾਕੀ ਮੱਝ ਵੀ ਪੂਰੀ ਖੂਬਸੂਰਤ ਆ, ਵੀ ਆਪਾਂ ਇਹ ਨਹੀਂ ਕਿ ਨਿੰਦ ਨਹੀਂ ਸਕਦੇ, ਗਾਂ ਵਾਧੇ ਦੀ ਆ।
ਮੱਝ ਵੀ ਬੜੀ ਗਾੜੀ ਵਾਧੇ ਦੀ ਆ। ਹਾਂਜੀ, ਵਾਧੇ ਦੀ ਆ ਭਾਜੀ।
ਜਿਹੜਾ ਵੀਰ ਹਾਂ, ਕੱਟੀਆਂ ਕੁੱਟੀਆਂ ਵੀਰ ਨਾਰਮਲ ਗੱਲ ਕਰੀਏ ਪੱਚੀ ਤੀਹ ਹਜ਼ਾਰ ਦੀਆਂ ਕੱਟੀਆਂ, ਪੈਂਤੀ ਹਜ਼ਾਰ ਦੀਆਂ ਕੱਟੀਆਂ ਹੋਈਆਂ ਪਈਆਂ ਹੈ।
ਹਾਂਜੀ, ਵਿਕੰਡੀਆਂ ਫੰਡਰਾਂ ਬਿਲਕੁਲ ਭਾਜੀ।
ਤੇ ਇਹਨੇ ਕਰਮਾਂ ਵਾਲੀ ਨੇ ਇਹ ਹੋ ਸਕਦਾ ਵੀ ਗਰਮੀ ਦੇ ਵਿੱਚ ਕੋਈ ਦੋ ਚਾਰ ਮਹੀਨੇ ਦੁੱਧ ਪਿਆ ਗਈ ਤੇ ਮੁੱਲ ਮੋੜ ਜਾਣਾ।
ਮੁੱਲ ਮੁੜ ਗਿਆ ਜੇ ਨਿਕਲ ਆਈ ਤੇ ਗਾੜੀ ਅੱਸੀ ਪਚਾਸੀ ਹਜ਼ਾਰ ਦੀ ਹੱਸ ਕੇ ਮੱਝ ਆਈ ਦੀ, ਬਾਹਰੋਂ ਲੈਣ ਚੱਲ ਜੀ ਅੱਸੀ ਪਚਾਸੀ ਹਜ਼ਾਰ ਦੀ ਮਿਲਦੀ।
ਹੂੰ ਹੂੰ ਹੂੰ
ਇਹ ਚ ਘਾਟਾ ਰੁਪਈਏ ਦਾ ਨਹੀਂ ਕਿਸੇ ਨੂੰ ਹੈਗਾ, ਭਾਵੇਂ ਅੱਖਾਂ ਮੀਟ ਕੇ ਕੋਈ ਲੈ ਜੇ।
ਬਿਲਕੁਲ। ਅੱਛਾ, ਕਿੰਨੇ ਦੇ ਮੁੱਲ ਕਿੰਨਾ ਕਿਹਾ? ਸੰਤਾਲੀ।
ਸੰਤਾਲੀ ਚੋਂ ਛੋਟ ਛਾਟ ਹੋਣੀ ਜੀ ਭਾਜੀ।
ਸੰਤਾਲੀ ਜੋ ਵੀਰਾਂ ਦਾ ਵੀ ਛੋਟ ਹੋ ਜੂਗੀ, ਠੀਕ ਆ ਜੀ, ਛੋਟ ਛਾਪਾ ਹੋ ਜਾਊਗਾ। ਬਾਕੀ ਤੁਹਾਡਾ ਤਾਂ ਵੀਰ ਕਮਲ ਦਾ ਜਿਹੜਾ ਆਪਸੀ ਦੋਸਤੋ ਗੱਲਬਾਤ ਆਪ ਆਪਸੀ ਜਿਹੜਾ ਵਿਚਾਰ ਵਟਾਂਦਰਾ ਹੈ, ਜਿੰਨੀ ਵੀ ਤੁਸੀਂ ਚਾਹੋ, ਮੇਰੇ ਕਹਿਣ ਤੇ ਨਹੀਂ, ਮੈਂ ਕਹਿੰਦਾ ਵੀ ਕੋਈ ਸੰਤਾਲੀ ਤੇ ਤੁਸੀਂ ਮਾਨਤਾਨ, ਕਈ ਵੀਰਾਂ ਨੂੰ ਹੁੰਦਾ ਵੀ ਯਾਰ ਮੈਂ ਸੰਤਾਲੀ ਦੇ ਵਿੱਚੋਂ ਮਾਨਤਾਨ ਕਹਿ ਤਾ, ਤੇ ਤੁਹਾਡੀ ਤਾਂ ਆਪਸੀ ਜਿਹੜੀ ਗੱਲਬਾਤ ਆ ਵੀ ਤੁਸੀਂ ਕਿੱਥੋਂ ਕੁ ਤੱਕ ਜਿਹੜਾ ਵੀਰ ਨੂੰ ਕਰਵਾ ਸਕਦੇ ਹੋ, ਥੱਲੇ ਉੱਪਰ ਹੇਠਾਂ ਜੋ ਵੀ ਹੋਊਗਾ। ਤੇ ਇਹਨੂੰ ਖੋਲ੍ਹ ਕੇ ਭਰਾ ਜੀ, ਖੋਲ੍ਹ ਕੇ, ਹਾਂ ਖੋਲ੍ਹ ਕੇ ਆਪਾਂ ਤੁਹਾਨੂੰ ਜਿਹੜਾ ਤੋੜ ਕੇ ਦਿਖਾ ਦਿੰਦੇ ਆ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ। ਬਾਕੀ ਬਿਲਕੁਲ ਜਿਹੜੀ ਆ ਪਤਲੀ ਚਮੜੀ ਆ ਦੋਸਤੋ। ਅੱਗੇ ਵਾਧੇ ਬੰਦੀ ਇਹ ਹੈਗੀ ਆ ਵੀ ਜੇਕਰ ਵੀਰਾਂ ਦਾ ਵੀ ਅੱਗੇ ਏ ਆਈ ਤਾਂ ਹੋਈ ਆ, ਠੀਕ ਆ, ਕ੍ਰੋਸ ਹੀ ਹੋਈ ਸੀ ਜਾਂ ਏ ਆਈ ਹੋਈ ਜੀ?
ਨਹੀਂ ਨਹੀਂ, ਕਰੋਸ ਹੀ ਉਹਨੇ ਕੱਟੇ ਕੋ ਕਰਾਈ ਆ ਨਾ
ਮਾਲੀ ਤੋਂ ਕਰਵਾਈ ਆ, ਕ੍ਰੋਸ ਹੀ ਹੋਈ ਆ, ਸਿੱਧੀ ਜੰਪ ਰਹੀ। ਤੇ ਤੁਸੀਂ ਮੰਨ ਲਓ ਵੀ ਜੇਕਰ ਬਾਰਾਂ ਤੇਰਾਂ ਦਿਨ ਦੀ ਅੱਗੇ ਨਿਕਲ ਆਉਂਦੀ ਆ, ਪਰ ਤੁਸੀਂ ਉਹਨੂੰ ਇੱਕ ਸਾਈਡ 'ਤੇ ਰੱਖ ਕੇ ਵੈਸੇ ਵੀ ਜੇਕਰ ਸੰਤਾਲੀ ਹਜ਼ਾਰ ਦੇ ਵਿੱਚੋਂ ਸੌਦਾ ਕਰਦੇ ਹੋ ਤੇ ਫਿਰ ਵੀ ਫਿੱਟ ਬਹਿੰਦੀ ਆ। ਤੇ ਜੇਕਰ ਅੱਗੇ ਇਸ ਆਸ 'ਤੇ ਲੈ ਜਾਂਦੇ ਹੋ ਵੀ ਚਲੋ ਏ ਆਈ ਹੋਈ ਆ, ਵੈਸੇ ਤਾਂ ਖਾਲੀ ਮੰਨ ਕੇ ਹਰ ਇੱਕ ਵੀਰ ਨੇ ਲੈ ਕੇ ਜਾਣੀ ਹੈ, ਕਿਉਂਕਿ ਦਿਨਾਂ ਦਾ ਕੁਛ ਵੀ ਜਿਹੜਾ ਸ਼ੋਰ ਨਹੀਂ ਹੁੰਦਾ ਗਾ। ਮਗਰ ਬੱਚਾ ਜਿਹੜਾ ਦੋਸਤੋ ਕੱਟਾ ਹੈਗਾ, ਠੀਕ ਹੈ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਭਾਜੀ। ਬਾਕੀ ਇਹ ਆ ਵੀ ਮੱਝ ਦਾ ਵਾਧਾ ਹੀ ਆ, ਇਹਦਾ ਘਾਟਾ ਕੋਈ ਨਹੀਂ ਆ ਬਹੁਤਾ ਨਹੀਂ।
ਬਿਲਕੁਲ ਜੀ,
ਜਿੰਨਾ ਚਿਰ ਦੁੱਧ ਕਿਸੇ ਦਾ ਕੋਈ ਘਟਦਾ ਵਾਧਾ ਵਾ, ਲੈ ਜੇ ਮੱਝ ਮੇਰੇ ਤੋਂ, ਮੈਂ ਅਠੱਤੀ ਚਾਲੀ ਹਜ਼ਾਰ ਦੀ ਮੈਂ ਤਾਂ ਜ਼ਬਾਨ ਕਰਦਾ ਵੀਡੀਓ ਤੇ, ਮੈਂ ਲੈ ਲੂੰਗਾ ਫੇਰ ਭਾਵੇਂ ਦੁੱਧ ਜਦੋਂ ਹਟ ਵੀ ਜਾਓਗੇ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਅਵਲ ਤੇ ਜੇ ਕਿ ਜਿੱਦਾਂ ਇਹਦੀ ਸੀਲੀ ਆ ਤੇ ਧਾੜ ਧੂੜਿਆ ਕਿਸੇ ਨੇ ਦੇਣੀ ਨਹੀਂ ਆ।
ਹੂੰ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਮੱਝ ਤੁਸੀਂ ਵੇਖ ਲਈ ਆ ਸਾਰੇ ਪਾਸਿਓਂ, ਥਣਾ ਥੁਣਾ ਦੀ ਬਹੁਤ ਸੋਹਣੀ ਆ, ਮੋਟਾ ਥਣ ਆ। ਤੇ ਚਵਾਈ ਪੋਲੀ ਆ ਭਰਾ?
ਮੈਂ ਕਹਿੰਦਾ ਰੂਮ ਹੀ ਕੀ ਹੁੰਦਾ ਭਾਜੀ, ਏਦਾਂ ਵਗਦੀ ਜਾਂਦੀ ਜਦੋਂ ਐਂ ਚੱਲ ਜੇ।
ਅੱਛਾ ਜੀ, ਚਲੋ ਬਹੁਤ ਵਧੀਆ ਗੱਲ ਆ, ਠੀਕ ਆ। ਤੇ ਇਹ ਤੋਂ ਬਾਅਦ ਬਾਈ ਕਮਲ ਅਗਲੇ ਬੰਨੇ ਵਹਿੜ ਆਪਣੇ ਕੋਲ ਵਿਕਾਊ ਆ, ਇਹਦੀ ਕੀ ਹੁਣ ਸਥਿਤੀ ਹੈਗੀ, ਸੂਣ ਵਾਲੀ?
ਹਾਂਜੀ, ਇਹ ਵੀ ਚਾਰ ਦੰਦ ਜੇ।
ਅੱਛਾ ਜੀ,
ਹਾਂਜੀ ਹਾਂਜੀ ਭਾਜੀ, ਇਹ ਘਰ ਦੀ ਵੱਛੀ ਆ ਆਪਣੀ, ਤੇ ਸਲਾਹ ਬਣੀ ਆ ਵੀ ਵੇਚ ਦੇਣੀ ਆ।
ਅੱਛਾ ਜੀ,
ਦਿਨ ਹਜੇ ਵੀਹ ਹੈਗੇ ਜੀ ਇਹਦੇ, ਵਿਸਾਖੀ ਦੇ ਲਾਗੇ ਭਾਗੇ ਸੂਣਾ ਜੇ ਇਹਨੇ ਜਾ ਕੇ, ਮਹੀਨਾ ਮੰਨ ਲਓ ਵੀਹ ਮੰਨ ਪਹਿਲੇ ਸੂਏ ਸੂਣਾ ਇਹ, ਚਾਰ ਦੰਦ ਜੀ।
ਅੱਛਾ ਜੀ, ਠੀਕ ਆ। ਵਹਿੜ ਪਹਿਲੇ ਸੂਏ ਸੂਣਾ ਫਿਰ ਹੈ, ਮੂੰਹ ਚਾਰ ਦੰਦ ਦਾ। ਹਾਂ,
ਬਾਕੀ ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ ਇਹਨੇ।
ਆਹ ਦੇਖੋ ਜੀ,
ਬਹੁਤ ਥਣ ਕੱਢਣਾ, ਹਜੇ ਵੱਟਾਂ ਵਾਲਾ ਥਣ ਹੈ, ਇਹਨੇ ਤੇ ਕਿਤੇ ਦੀ ਕਿਤੇ ਜਾਣਾ ਹਜੇ।
ਹਾਂ
ਹਾਂਜੀ,
ਠੀਕ ਆ, ਮੂੰਹੋਂ ਚਾਰ ਦੰਦ ਦਾ, ਵਹਿੜ ਪਹਿਲੇ ਸੂਏ ਸੂਣ ਜਾ ਰਹੀ ਹੈ, ਵਿਸਾਖੀ ਦੇ ਲਗਭਗ ਜਿਹੜੀ ਨੇੜ ਤੇੜ ਜਿਹੜੀ ਆ ਸੂਣੀ ਆ। ਤੇ ਅੱਜ ਜੇਕਰ ਗੱਲ ਕਰੀਏ ਆਪਾਂ ਅਠਾਰਾਂ ਮਾਰਚ ਆ, ਤੇ
ਵੀਹ ਪੱਚੀ ਦਿਨ ਲਾ ਲਓ, ਪੱਚੀ ਦਿਨ।
ਪੱਚੀ ਕੁ ਦਿਨ ਦਾ ਸਮਾਂ ਪਿਆ ਹਜੇ, ਬਾਰਾਂ ਤੇਰਾਂ ਕੁ ਮਾਰਚ ਅਪ੍ਰੈਲ ਤੱਕ ਸੂੰਦੀ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਖੋਲ੍ਹ ਕੇ ਵੀਰ ਕਮਲੀ ਨੂੰ ਵੀ ਦਿਖਾ ਦਈਏ।
ਖੋਲ ਦਿੰਦੇ ਭਾਜੀ, ਚਾਰ ਦੰਦ।
ਕੱਦ ਕਾਠ ਵੱਡਾ ਹੈਗਾ, ਠੀਕ ਆ।
ਹਾਂਜੀ ਹਾਂਜੀ।
ਵੈੜ ਦੋਸਤੋ ਜੇ ਪਹਿਲੇ ਲੈਕਟੇਸ਼ਨ ਦੇ ਵਿੱਚ ਸੂਣੀ ਹੈ ਤੇ ਕੱਦ ਕਾਠ ਤੁਸੀਂ ਵੇਖੋਗੇ ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਕਈ ਵਾਰ ਹੁੰਦਾ ਵੀ ਯਾਰ ਇੱਕ ਜੱਜਮੈਂਟ ਜੀ ਹੁੰਦੀ ਹੈ ਵੀ ਛੋਟੀ ਜਿਹੀ ਵੈੜ ਨਾ ਹੋਵੇ ਕਿਤੇ, ਹੈ ਨਾ। ਵੈੜ ਵੱਡੇ ਕੱਦ ਕਾਠ ਦੇ ਵਿੱਚ ਹੈ ਤੇ ਘਰ ਦੀ ਵੈੜ ਸੀ ਵੀਰਾਂ ਦਾ ਵੀ ਆਪਣੇ। ਤੇ ਆਹ ਫੇਸ ਕੁਆਲਿਟੀ ਦੇਖ ਲਓ, ਠੀਕ ਆ। ਲੇਵਟੀ ਜਿਹੜੀ ਆ ਬਣਾਉਣੀ ਸ਼ੁਰੂ ਕਰ ਦੂਗੀ ਦੋਸਤੋ, ਉਹ ਨੇੜੇ ਜਿਹੇ ਆ ਤਕਰੀਬਨ। ਬਾਕੀ ਹਵਾਨਾ ਜਿਵੇਂ ਚੰਗਾ ਸੋਹਣਾ ਮਾਰ ਲੇਗੀ, ਜਿਹੋ ਜਿਹਾ ਹਵਾਨਾ ਲੱਗਾ ਨਾ, ਸਟਰਕਚਰ ਦੱਸਦਾ ਪਿਆ ਵੀ ਢਿੱਲ ਦੱਸਦੀ ਪਈ ਹੈ ਵੀ ਅੱਗੇ ਧੁੰਨ ਤੋਂ ਲੈ ਕੇ ਜਿਵੇਂ ਬੈਕ ਸਾਈਡ ਨੂੰ ਉੱਭਰਿਆ ਹੋਇਆ ਨਜ਼ਰ ਆ ਰਿਹਾ, ਪਰ ਹਜੇ ਜਿਵੇਂ ਮਹੀਨੇ ਕੁ ਦੇ ਲਾਗੇ ਤਾਗੇ ਸਮਾਂ ਪਿਆ, ਪੱਚੀ ਕੁ ਦਿਨ, ਤੇ ਨੇੜੇ ਜੇ ਬੰਨਣੀ ਸ਼ੁਰੂ ਹੋਵੇਗੀ ਤੇ ਬਣਾਵੇਗੀ ਵਧੀਆ।
ਢਿੱਲਾ ਢੁੱਲਾ ਵਾਲਾ
ਠੀਕ ਆ। ਤੇ ਕਮਲ ਵੀਰ ਫਿਰ ਕੀ ਮੁੱਲ ਇਹਦਾ?
ਮੁੱਲ ਤਾਂ ਭਾਜੀ ਮਹੀਨਾ ਕੱਚੀ ਕਰਕੇ ਹੁਣ ਮੁੱਲ ਜਾਇਜ਼ ਹੀ ਕਰਨਾ।
ਹਾਂ।
ਉੱਦਾਂ ਸਾਡੀ ਸਲਾਹ ਨਹੀਂ ਹਜੇ ਕੋਈ ਹੈਗੀ। ਆ ਵੱਛੀਆਂ ਦੋਵੇਂ ਵੇਚਣ ਕਰਕੇ ਨਾ ਤੁਹਾਨੂੰ ਸੱਦਿਆ ਸੀ ਹੁਣ।
ਹਾਂਜੀ ਹਾਂਜੀ
ਮੈਂ ਕਿਹਾ ਉੱਦਾਂ ਮੱਝਾਂ ਕੀ ਗੱਲੀਆਂ ਪਾਉਣੀਆਂ, ਵੈੜ ਵੀ ਚੱਲ ਪਾ ਦਿੰਦੇ ਆ ਵਿੱਚ।
ਹਾਂ ਹਾਂ ਬਿਲਕੁਲ ਬਿਲਕੁਲ।
ਉੱਦਾਂ ਉਹ ਪਾਉਣੀਆਂ ਸੀ ਵੱਛੀਆਂ। ਤੇ ਉੱਦਾਂ ਮਹੀਨੇ ਨੂੰ ਜੇ ਵੇਚੀ ਤੇ ਫਿਰ ਤੇ ਵੇਚਾਂਗੇ ਪੰਜਾਹ ਹਜ਼ਾਰ ਪੂਰੇ ਦੀ ਵੱਛੀ ਤਿਆਰ ਕਰਕੇ।
ਹੂੰ ਬਿਲਕੁਲ।
ਹੁਣ ਆਪਾਂ ਚਾਲੀ ਚ ਲੈ ਦੇ ਕਰ ਦਾਂਗੇ ਥੋੜ੍ਹਾ।
ਚਾਲੀ ਦੇ ਵਿੱਚੋਂ।
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ ਛੋਟ ਛੱਡ ਕਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਾਲੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਅੱਜ ਲੈ ਤੇ ਆ, ਕਿਉਂਕਿ ਹਜੇ ਪੱਚੀ ਕੁ ਦਿਨ ਦਾ ਸਮਾਂ ਪਿਆ ਸੂਣ ਦੇ ਵਿੱਚ, ਅੱਜ ਚਾਲੀ ਹਜ਼ਾਰ ਦੇ ਵਿੱਚੋਂ ਜੋ ਵੀ ਛੋਟ ਛਾਪਾ ਹੈਗਾ, ਠੀਕ ਆ, ਠੀਕ ਆ, ਗੁੰਜਾਇਸ਼ ਜਿੰਨੀ ਵੀ ਹੋਈ ਉਹ ਹੋ ਜੂਗੀ ਅੱਜ ਚਾਲੀ ਹਜ਼ਾਰ ਦੇ ਵਿੱਚੋਂ।
ਬਹੁਤ ਚੰਗੀ ਵੱਛੀ, ਰਿਕਾਰਡ ਵਾਲੀ ਆ, ਘਰ ਦੀ ਵੱਛੀ ਆ।
ਜਿਹੜਾ ਵੀਰ ਅੱਗੇ ਆਉਣ ਵਾਲੇ ਸਮੇਂ 'ਚ ਬਿਲਕੁਲ ਤਿਆਰੀ 'ਚ ਖਰੀਦੇਗਾ, ਉਦੋਂ ਕੋਈ ਪੰਜਾਹ ਹਜ਼ਾਰ, ਬਵੰਜਾ ਹਜ਼ਾਰ ਜੋ ਵੀ ਹੋਊਗਾ ਉਹ ਮੌਕੇ ਦਾ ਹੋਊਗਾ ਮੁੱਲ, ਉਹ ਵੱਖਰਾ ਹੁੰਦਾ ਕਿਉਂਕਿ ਅਜੇ ਵੀਹ ਪੱਚੀ ਦਿਨ ਤਿਆਰੀ ਦੇ ਵਿੱਚ ਪਏ ਆ।
ਹਾਂਜੀ ਹਾਂਜੀ।
ਇਹਦਾ ਵੀ ਇੱਕ ਸੰਪਰਕ ਨੰਬਰ ਆਪਣੇ ਵੀਰ ਜ਼ਰੂਰ ਕਰੀਏ ਸਾਂਝੇ।
ਛਿਆਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਭਾਜੀ ਆਪਣਾ ਨੰਬਰ ਹੈ, ਇੱਕ ਹੀ ਨੰਬਰ ਹੈ ਆਪਣੇ ਕੋਲ। ਇੱਥੇ WhatsApp ਚੱਲਦਾ ਵਾ ਤੇ ਇੱਥੇ ਹੀ ਬਾਤ ਹੋਣੀ, ਗੱਲ ਹੋਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਵੀਰ ਕਮਲ। ਖਾਸ ਵਿਜ਼ਿਟ ਜਿਹੜੀ ਹੈਗੀ ਤੁਹਾਨੂੰ ਪਿੰਡ ਭਗਵਾਨਪੁਰੇ ਕਰਨੀ ਪਊਗੀ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਆਉਂਦੇ ਜਾਂਦੇ ਰਹਿੰਦੇ ਨਵੇਂ ਪੁਰਾਣੇ ਇੱਥੇ, ਤੇ ਜਿਹੜਾ ਵੀ ਪਸ਼ੂ ਤੁਹਾਨੂੰ ਖਾਸ ਤੌਰ ਤੇ ਪਸੰਦ ਆਇਆ ਹੋਵੇਗਾ ਉਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।